Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਅਸਲੀ ਇਨਸਾਨ ਦੀ ਕਹਾਣੀ ਦਾ ਤੀਜਾ ਅਤੇ ਚੌਥਾ ਭਾਗ। ਮੰਗਲਵਾਰ ਅੱਧੀ ਰਾਤ ਤੱਕ ਪੜ੍ਹ ਕੇ ਨਾਵਲ ਨਸੀਬ ਨੇ ਖਤਮ ਕਰ ਦਿੱਤਾ। ਮੰਗਲਵਾਰ ਨੂੰ ਵੀ ਉਹ ਡਾਕ ਥੈਲਾ ਦੇਖਣ ਨਹੀਂ ਗਿਆ, ਨਾ ਹੀ ਬਾਬਾ ਟੇਕਦਾਸ ਦੇ ਡੇਰੇ ਜਾ ਕੇ ਬੈਠਾ। ਸਾਰਾ ਦਿਨ ਨਾਵਲ ਹੀ ਪੜ੍ਹਦਾ ਰਿਹਾ। ਅੱਧੀ ਰਾਤ ਨਾਵਲ ਖਤਮ ਕਰਨ ਉਪਰੰਤ ਉਹਨੂੰ ਇੱਕ ਮਾਨਸਿਕ ਤਸੱਲੀ ਮਿਲੀ। ਅਲੈਕਸੇਈ ਪੇਤਰੋਵਿਚ ਨੇ ਜੰਗ ਤੋਂ ਮਗਰੋਂ ਉਸੇ ਕੁੜੀ ਔਲਿਆ ਨਾਲ ਵਿਆਹ ਕਰਵਾ ਲਿਆ ਤੇ ਹੁਣ ਉਹਨਾਂ ਦੇ ਇੱਕ ਬੇਟਾ ਸੀ, ਵਿਕਤੋਰ। ਨਸੀਬ ਨੇ ਇਹ ਫੈਸਲਾ ਵੀ ਕੀਤਾ ਕਿ ਕੋਠੇ ਖੜਕ ਸਿੰਘ ਜਾ ਕੇ ਉਹ ਪੁਸ਼ਪਿੰਦਰ ਨੂੰ ਇਹ ਨਾਵਲ ਪੜ੍ਹਾਵੇਗਾ। ਅਗਲੀ ਸਵੇਰ ਉਹ ਸੁਸਤ-ਸੁਸਤ ਜਿਹਾ ਕਾਫੀ ਦਿਨ ਚੜ੍ਹੇ ਉੱਠਿਆ। ਚਾਹ ਪੀ ਕੇ ਖੇਤਾਂ ਵਿੱਚ ਜੰਗਲ ਪਾਣੀ ਗਿਆ। ਆ ਕੇ ਗੁਸਲਖਾਨੇ ਵਿੱਚ ਬੈਠਾ ਕਿੰਨਾ ਹੀ ਚਿਰ ਟੂਟੀ ਥੱਲੇ ਨਹਾਉਂਦਾ ਰਿਹਾ। ਪੁਸ਼ਪਿੰਦਰ ਉਹਦੀ ਔਲਿਆ ਸੀ। ਉਹ ਉਹਦੇ ਬਾਰੇ ਹੀ ਸੋਚੀ ਜਾਂਦਾ ਰਿਹਾ ਅਤੇ ਨਹਾਈ ਗਿਆ। ਕੱਪੜੇ ਪਾ ਕੇ ਉਡੀਕ ਕਰਨ ਲੱਗਿਆ, ਅੱਜ ਤਾਂ ਚਿੱਠੀ ਆ ਜਾਣੀ ਚਾਹੀਦੀ ਹੈ। ਅੱਜ ਡਾਕ ਥੈਲਾ ਜ਼ਰੂਰ ਦੇਖਣਾ ਹੈ। ਵਿੱਚੋਂ ਚਿੱਠੀ ਨਾ ਨਿਕਲੀ ਤਾਂ ਡਾਕਖਾਨਾ ਫੂਕ ਦਿਆਂਗੇ, ਵਿੱਚੇ ਡਾਕ ਬਾਬੂ ਨੂੰ। ਸਾਲਾ ਚਿੱਠੀ ਮੰਗਵਾ ਕੇ ਹੀ ਨਹੀਂ ਦਿੰਦਾ। ਡਾਕ ਥੈਲਾ ਤਾਂ 10-11 ਵਜੇ ਆਉਣਾ ਸੀ। ਉਹਨੇ ਮੇਰਾ ਦਾਗਿਸਤਾਨ ਕਿਤਾਬ ਚੁੱਕ ਲਈ। 27-28 ਸਫ਼ੇ ਇੱਕੋ ਬੈਠਕ ਵਿੱਚ ਪੜ੍ਹ ਦਿੱਤੇ। ਹੌਲੀ ਫੁੱਲ ਸ਼ੈਲੀ ਵਿੱਚ ਲਿਖੀ ਇਹ ਰਚਨਾ ਬਹੁਤ ਡੂੰਘੇ ਅਰਥ ਸਜਾਉਂਦੀ ਸੀ। ਲੋਕ ਗੀਤਾਂ ਦੀ ਤਾਸੀਰ ਵਾਲੀ ਵਾਰਤਕ, ਝਰ-ਝਰ ਪੈਂਦੀਆਂ ਕਵਿਤਾਵਾਂ ਦੀਆਂ ਫੁਹਾਰਾਂ, ਅਜੀਬ ਕਿਸਮ ਦਾ ਬਿਆਨ ਢੰਗ। ਕਹਾਵਤ ਹੈ, ਉਕਾਬ ਤੂੰ ਕਿੱਥੇ ਜੰਮਿਆ ਸੈਂ? ਤੰਗ ਗੁਫਾ ਵਿੱਚ। ਉਕਾਬ ਤੂੰ ਕਿੱਧਰ ਨੂੰ ਉੱਡਦਾ ਜਾ ਰਿਹਾ ਹੈਂ? ਵਿਸ਼ਾਲ ਆਕਾਸ਼ ਵੱਲ। 10 ਵਜੇ ਤੱਕ ਉਹ ਮੰਜੇ ਉੱਤੇ ਬੈਠਾ ਪੜ੍ਹਦਾ ਰਿਹਾ। ਧੁੱਪ ਆਈ ਤਾਂ ਬਿਸਤਰਾ ਇਕੱਠਾ ਕਰਕੇ ਸਿਰਹਾਣੇ ਰੱਖ ਦਿੱਤਾ। ਮੰਜੇ ਨੂੰ ਬੋਹੜ ਥੱਲੇ ਕਰ ਦਿੱਤਾ। ਮਾਂ ਨੂੰ ਆਖ ਕੇ ਇੱਕ ਵਾਰੀ ਚਾਹ ਫੇਰ ਪੀ ਲਈ। ਉਵੇਂ ਜਿਵੇਂ ਪੜ੍ਹਦਾ ਪੜ੍ਹਦਾ ਡਾਕਖਾਨੇ ਵੱਲ ਨੂੰ ਤੁਰ ਪਿਆ। ਡਾਕ ਥੈਲਾ ਅਜੇ ਨਹੀਂ ਸੀ ਆਇਆ। ਉਹ ਡਾਕਖਾਨੇ ਵਿੱਚ ਬੈਠ ਕੇ ਹੀ ਪੜ੍ਹਨ ਲੱਗਿਆ। ਇੱਕ ਸਟੂਲ ਲੈ ਲਿਆ ਅਤੇ ਪੜ੍ਹੀ ਗਿਆ। ਕੋਈ ਧਿਆਨ ਨਾ ਕੀਤਾ ਕਿ ਡਾਕ ਬਾਬੂ ਕੀ ਕਹੀ ਜਾ ਰਿਹਾ ਹੈ, ਕਦੋਂ ਰਜਿਸਟਰ ਦਾ ਹਿਸਾਬ ਕਿਤਾਬ ਮੁਕੰਮਲ ਕੀਤਾ ਹੈ, ਕਦੋਂ ਫਾਰਮ ਭਰੇ ਹਨ ਅਤੇ ਕਦੋਂ ਮੋਹਰ ਦੀ ਤਰੀਕ ਬਦਲੀ ਹੈ। ਪੂਰੇ 11 ਵਜੇ ਡਾਕ ਥੈਲਾ ਆਇਆ। ਨਸੀਬ ਦੀ ਚਿੱਠੀ ਅੱਜ ਵੀ ਨਹੀਂ ਸੀ। ਉਹ ਡਾਕ ਬਾਬੂ ਵੱਲ ਔਖਾ ਜਿਹਾ ਹੋ ਕੇ ਝਾਕਿਆ। ਪੁੱਛਣ ਲੱਗਿਆ, ਕਿਉਂ ਜੀ, ਸੰਘੇੜਾ ਵਾਇਆ ਬਰਨਾਲਾ ਜ਼ਿਲ੍ਹਾ ਸੰਗਰੂਰ ਲਿਖਣਾ ਹੀ ਕਾਫੀ ਹੈ ਜਾਂ ਇੱਥੋਂ ਦੇ ਐਡਰੈਸ ਨਾਲ ਹੋਰ ਵੀ ਕੁਝ ਦੇਣਾ ਪੈਂਦਾ? ਬਸ ਐਨਾ ਹੀ ਬਹੁਤ ਹੈ। ਚਿੱਠੀ ਤਾਂ ਸੰਘੇੜਾ ਜ਼ਿਲ੍ਹਾ ਸੰਗਰੂਰ ਲਿਖਣ ਨਾਲ ਹੀ ਮਿਲ ਜਾਂਦੀ ਹੈ। ਵਾਇਆ ਬਰਨਾਲਾ ਲਿਖੋ ਜਾਂ ਨਾ ਲਿਖੋ। ਨਸੀਬ ਬੁੱਲ੍ਹਾਂ ਵਿੱਚ ਹੀ ਬੁੜਬੁੜਾਇਆ, ਚਿੱਠੀ ਸਾਲੀ ਜਾਂਦੀ ਕਿੱਧਰ ਹੈ? ਫੇਰ ਪੁੱਛਿਆ, ਕਿਉਂ ਜੀ, ਨਸੀਬ ਸਿੰਘ ਪਿੰਡ 'ਚ ਕੋਈ ਹੋਰ ਤਾਂ ਨਹੀਂ ਹੈਗਾ?
ਨਾ, ਕੋਈ ਨਹੀਂ, ਇੱਕ ਬਸ ਤੂੰ ਹੀ ਐ। ਡਾਕ ਬਾਬੂ ਆਪਣੇ ਧਿਆਨ ਵਿੱਚ ਹੀ ਉਹਦੀਆਂ ਗੱਲਾਂ ਦਾ ਜਵਾਬ ਦਿੰਦਾ ਜਾ ਰਿਹਾ ਸੀ। ਚਿੱਠੀਆਂ ਛਾਂਟਦਾ, ਮੋਹਰਾਂ ਲਾਉਂਦਾ ਅਤੇ ਫਿਰ ਰਜਿਸਟਰ ਤੇ ਫਾਰਮ ਵਿੱਚ ਕੋਈ ਇੰਦਰਾਜ ਕਰਦਾ। ਉਹਨੂੰ ਤਾਂ ਆਪਣੇ ਕੰਮ ਦੀ ਗੌਰ ਸੀ। ਨਸੀਬ ਬਹੁਤ ਔਖਾ ਹੋਇਆ ਖੜ੍ਹਾ ਸੀ। ਅਖੀਰ ਉਹ ਉੱਥੋਂ ਹਿੱਲਿਆ ਅਤੇ ਸੁਸਤ ਚਾਲ ਤੁਰਦਾ ਤੁਰਦਾ ਬਾਬਾ ਟੇਕ ਦਾਸ ਦੇ ਡੇਰੇ ਤੇ ਆ ਗਿਆ। ਕਿਤਾਬ ਦੇ ਕੁਝ ਸਫ਼ੇ ਹੋਰ ਪੜ੍ਹੇ ਅਤੇ ਫਿਰ ਥੜ੍ਹੇ ਵਾਲੇ ਨਿੰਮ ਹੇਠ ਮੰਜੇ ਉੱਤੇ ਸਿਰਹਾਣੇ ਥੱਲੇ ਬਾਂਹ ਦੇ ਕੇ ਪੈ ਗਿਆ। ਉੱਥੇ ਹੋਰ ਕੋਈ ਨਹੀਂ ਸੀ। ਚੁੱਪ ਵੀ ਇੱਕ ਨਸ਼ਾ ਹੁੰਦੀ ਹੈ। ਉਹਨੂੰ ਨੀਂਦ ਦਾ ਟੂਲਾ ਆ ਗਿਆ। ਝਪੱਕਾ ਜਿਹਾ ਪਿਆ, ਜਿਵੇਂ ਕੋਈ ਜਣਾ ਇੱਕ ਚਿੱਠੀ ਉਹਦੇ ਹੱਥ ਫੜਾ ਰਿਹਾ ਹੋਵੇ। ਨਵਾਂ ਨਕੋਰ ਅੰਤਰਦੇਸ਼ੀ ਪੱਤਰ। ਉਹ ਹੜਬੜਾ ਕੇ ਉੱਠ ਖੜ੍ਹਾ ਹੋਇਆ। ਅੱਖਾਂ ਮਲੀਆਂ, ਉੱਥੇ ਤਾਂ ਹੋਰ ਕੋਈ ਨਹੀਂ ਸੀ। ਇੱਕ ਨਿੱਕਾ ਜਿਹਾ ਸੁਫ਼ਨਾ ਉਹਨੂੰ ਕਿੰਨਾ ਵੱਡਾ ਝਟਕਾ ਮਾਰ ਗਿਆ ਸੀ। ਮੈਲੇ ਲੱਠੇ ਦਾ ਅੱਧੋ ਰਾਣਾ ਚਾਦਰਾ ਤੇੜ ਪਾ ਕੇ ਨੰਗੇ ਪਿੰਡੇ ਫਿਰਦਾ ਗੱਭਰੂ ਜਵਾਨ ਮੁੰਡਾ ਪੰਪ ਉੱਤੇ ਖਾਲੀ ਬੋਤਲਾਂ ਬੁਰਸ਼ ਮਾਰ-ਮਾਰ ਸਾਫ਼ ਕਰ ਰਿਹਾ ਸੀ। ਨਸੀਬ ਨੇ ਉਹ ਤੋਂ ਪਾਣੀ ਮੰਗਿਆ। ਦੋ ਬੋਤਲਾਂ ਹੀ ਬਾਕੀ ਸਨ। ਮੁੰਡਾ ਪਿੱਤਲ ਦਾ ਗਲਾਸ ਭਰ ਕੇ ਪਾਣੀ ਦੇ ਗਿਆ। ਬਾਬੇ ਸਭ ਮਰੀਜ਼ਾਂ ਨੂੰ ਭੁਗਤਾ ਚੁੱਕੇ ਸਨ। ਪੈਰਾਂ ਵਿੱਚ ਲੱਕੜ ਦੇ ਪਊਏ, ਗਲ ਤੇੜ ਟੈਰੀਕਾਟ ਦਾ ਬਦਾਮੀ ਕੁੜਤਾ ਚਾਦਰਾ, ਖੁੱਲ੍ਹੀ ਦਾੜ੍ਹੀ ਤੇ ਮੁਸਕਰਾਹਟਾਂ ਬਖੇਰਦਾ ਸਦਾਬਹਾਰ ਚਿਹਰਾ। ਆਪਣੇ ਕਮਰੇ ਵਿੱਚ ਜਾ ਕੇ ਹੁਣ ਉਹਨਾਂ ਨੇ ਰੋਟੀ ਖਾਣੀ ਸੀ। ਉਹਨਾਂ ਨੇ ਦੇਖਿਆ, ਨਿੰਮ ਥੱਲੇ ਨਸੀਬ ਇਕੱਲਾ ਬੈਠਾ ਹੈ ਅਤੇ ਉਦਾਸ ਜਿਹਾ ਲੱਗਦਾ ਹੈ। ਉਹਨਾਂ ਨੇ ਜਾਂਦੇ-ਜਾਂਦੇ ਸੁਭਾਇਕੀ ਪੁੱਛ ਲਿਆ, "ਸੁਣਾ ਬਈ ਜਵਾਨਾ, ਕਿਵੇਂ ਆ ਸਰੀਰ?" "ਠੀਕ ਹੈ ਜੀ।" "ਕਿਵੇਂ ਢਿੱਲਾ ਜਿਹਾ ਬੋਲਦਾ? ਇਹ ਕਿਹੜੀ ਪੁਸਤਕ ਦੀ ਸਟੱਡੀ ਕਰ ਰਿਹਾ?" ਉਹਦੇ ਹੱਥ ਵਿੱਚ ਕਿਤਾਬ ਦੇਖ ਕੇ ਬਾਬਿਆਂ ਨੇ ਪੁੱਛਿਆ। "ਇਹ ਤਾਂ ਮੇਰਾ ਦਾਗਿਸਤਾਨ ਹੈ ਜੀ, ਬਰਨਾਲਿਓਂ ਲਿਆਂਦੀ ਸੀ, ਹੁਣ ਇਹ ਪੜ੍ਹਦਾ।" "ਮੇਰਾ ਦਾਗਿਸਤਾਨ? ਦੇਖਾਂ, ਇਹ ਪੁਸਤਕ ਦੀ ਤਾਂ ਬੜੀ ਚਰਚਾ ਸੁਣੀ ਹੈ ਮੈਂ। ਲੇਖਕ ਲੋਕ ਬਹੁਤ ਗੱਲਾਂ ਕਰਦੇ ਹੁੰਦੇ ਨੇ ਬਰਨਾਲੇ ਜਾਈਦਾ ਜਦੋਂ।" "ਹਾਂ ਜੀ, ਉੱਥੋਂ ਸੁਣ ਕੇ ਹੀ ਮੈਂ ਖਰੀਦੀ ਹੈ ਇਹ।" ਕਿਤਾਬ ਨਸੀਬ ਨੇ ਬਾਬਿਆਂ ਨੂੰ ਫੜਾ ਦਿੱਤੀ। ਉਹ ਬੋਲੇ, "ਤੂੰ ਖਤਮ ਕਰ ਲੈ ਪਹਿਲਾਂ, ਫਿਰ ਮੈਨੂੰ ਦੇਈਂ, ਮੈਂ ਵੀ ਕੱਢੂੰ ਕੁਛ ਇਹਦੇ ਚੋਂ।" ਵਾਪਸ ਕਿਤਾਬ ਦਿੰਦੇ ਸਮੇਂ ਬਾਬਿਆਂ ਦੀ ਨਿਗਾਹ ਨਸੀਬ ਦੇ ਚਿਹਰੇ ਉੱਤੇ ਪੈ ਗਈ। ਅੱਖਾਂ ਡੁੱਬੀਆਂ ਹੋਈਆਂ। ਪੁੱਛਣ ਲੱਗੇ, "ਭਾਈ, ਤੇਰੀਆਂ ਅੱਖਾਂ ਕਿਵੇਂ ਐ? ਊਂ ਸੂਤ ਤਾਂ ਹੈ ਤੂੰ?" "ਹਾਂ ਜੀ, ਠੀਕ ਆ।" "ਨਹੀਂ, ਠੀਕ ਤਾਂ ਨਹੀਂ ਲੱਗਦਾ। ਕਿਤੇ ਬਹੁਤਾ ਤਾਂ ਨਹੀਂ ਪੜ੍ਹਦਾ ਰਹਿੰਦਾ?" "ਨਹੀਂ ਜੀ, ਐਨਾ ਤਾਂ ਕਿਹੜਾ ਪੜ੍ਹਦਾ ਮੈਂ।" "ਤਾਂ ਫੇਰ ਕੋਈ ਅੰਦਰਲਾ ਰੋਗ ਹੈ ਜਵਾਨ?" "ਨਾ ਜੀ, ਅੰਦਰਲਾ ਰੋਗ ਤਾਂ ਕੋਈ ਨਹੀਂ।" "ਫਿਰ ਚਿਹਰਾ ਤੇਰਾ ਮੁਰਝਾਇਆ ਜਿਹਾ ਕਿਉਂ ਐ? ਦੱਸ ਨਾ ਦੱਸ, ਗੱਲ ਤਾਂ ਜ਼ਰੂਰ ਹੈ ਕੋਈ।" ਮੁੰਡਾ ਨੀਵੀਂ ਪਾ ਗਿਆ। ਬਾਬੇ ਉਹਦੇ ਸਿਰਹਾਣੇ ਵੱਲ ਬੈਠ ਗਏ। ਉਹਦੇ ਮੋਢਿਆਂ ਉੱਤੋਂ ਦੀ ਬਾਂਹ ਕੱਢ ਕੇ ਉਹਨੂੰ ਝੰਜੋੜਿਆ। ਉਂਝ ਹੀ ਪੁੱਛਿਆ, "ਐਤਕੀਂ ਤਾਂ ਬੜੇ ਦਿਨ ਲਾ ਗਿਆ ਤੂੰ ਇੱਥੇ। ਪਹਿਲਾਂ ਤਾਂ ਕਦੇ ਇੰਨਾ ਚਿਰ ਰਿਹਾ ਨਹੀਂ ਤੂੰ।" "ਹੂੰ?"
"ਬੱਸ ਜੀ, ਹੁਣ ਤਾਂ ਚਲਿਆ ਹੀ ਜਾਊਂਗਾ। ਮਾਮਾ ਵੀ ਫਿਕਰ ਕਰਦਾ ਹੋਣਾ। ਮੈਂ ਤਾਂ ਇੱਕ ਦੋ ਦਿਨਾਂ ਵਾਸਤੇ ਹੀ ਆਇਆ ਸੀ।" ਨਸੀਬ ਰੋਣ ਵਾਂਗ ਬੋਲ ਰਿਹਾ ਸੀ। ਬਾਬਿਆਂ ਨੇ ਉਹਦੇ ਹੱਥੋਂ ਕਿਤਾਬ ਫੜ ਲਈ, ਖੋਲ੍ਹ ਕੇ ਇੱਧਰ-ਉੱਧਰ ਵਰਕੇ ਪਲਟਣ ਲੱਗੇ। ਲੰਗਰ ਵਿੱਚ ਕੰਮ ਧੰਦਾ ਕਰਦੇ ਫਿਰਦੇ ਮੁੰਡੇ ਨੂੰ ਹਾਕ ਮਾਰੀ, "ਮੋਦਨ ਦਾਸ, ਬਈ ਥਾਲੀ ਲੈ ਚੱਲ ਫਿਰ ਉੱਥੇ, ਖਾ ਲਈਏ ਦੋ ਬੁਰਕੀਆਂ।" "ਸਤਨਾਮ ਜੀ।" ਨੰਗਾ ਸਿਰ, ਨੰਗੇ ਪੈਰ, ਨੰਗਾ ਪਿੰਡਾ, ਪਰ ਤੇੜ ਚਾਦਰਾ। ਮੁੰਡੇ ਨੇ ਲੰਗਰ ਵਿੱਚੋਂ ਹੀ ਉੱਚਾ ਬੋਲ ਕੱਢ ਕੇ ਹੁੰਗਾਰਾ ਭਰਿਆ। "ਵੇਖ ਕੀ ਸੋਹਣਾ ਲਿਖਿਆ ਰਸੂਲ ਹਮਜ਼ਾਤੋਵ ਨੇ।" ਕਿਤਾਬ ਵਿੱਚੋਂ ਬਾਬਿਆਂ ਨੇ ਪੜ੍ਹ ਕੇ ਸੁਣਾਇਆ, "ਜੇ 20 ਸਾਲ ਦੀ ਉਮਰ ਵਿੱਚ ਤੁਹਾਡੇ ਵਿੱਚ ਕੋਈ ਤਾਕਤ ਨਹੀਂ ਤਾਂ ਕਦੀ ਆਸ ਹੀ ਨਾ ਰੱਖੋ ਕਿ ਕਦੀ ਆਵੇਗੀ, ਕਿਉਂਕਿ ਇਹ ਨਹੀਂ ਆਵੇਗੀ। ਜੇ 30 ਸਾਲਾਂ ਦੀ ਉਮਰੇ ਤੁਹਾਨੂੰ ਸਮਝ ਨਹੀਂ ਆਈ ਤਾਂ ਆਸ ਹੀ ਨਾ ਰੱਖੋ ਕਿ ਇਹ ਆਵੇਗੀ, ਕਿਉਂਕਿ ਇਹ ਨਹੀਂ ਆਵੇਗੀ। ਜੇ 40 ਸਾਲਾਂ ਦੇ ਹੋ ਕੇ ਵੀ ਤੁਹਾਡੇ ਕੋਲ ਪੈਸਾ ਨਹੀਂ ਤਾਂ ਆਸ ਹੀ ਨਾ ਰੱਖੋ ਕਿ ਇਹ ਆਉਣਗੇ, ਕਿਉਂਕਿ ਇਹ ਨਹੀਂ ਆਉਣਗੇ।" ਕਿਤਾਬ ਬੰਦ ਕਰਕੇ ਉਹਨਾਂ ਨੇ ਨਸੀਬ ਨੂੰ ਫੜਾਈ ਅਤੇ ਫਿਰ ਆਖਿਆ, "ਤੂੰ ਪੜ੍ਹ ਲੈ ਪਹਿਲਾਂ, ਫਿਰ ਮੈਨੂੰ ਦੇਈਂ।" ਤੇ ਫਿਰ ਕਿਹਾ, "ਆ ਜਾ ਫਿਰ, ਭੋਜਨ ਛਕ ਲੈ।" "ਬਸ ਜੀ, ਰੋਟੀ ਤਾਂ।" "ਕਿਉਂ? ਵਾਹ, ਲੰਗਰ 'ਚ ਬੈਠ ਕੇ ਖਾ ਲੈ, ਚਾਹ ਬਣਵਾ ਲੈ।" ਬਾਬਿਆਂ ਨੇ ਮੁੰਡੇ ਨੂੰ ਫੇਰ ਹਾਕ ਮਾਰੀ, "ਮੋਦਨ ਦਾਸ, ਬਈ ਨਸੀਬ ਨੂੰ ਵੀ ਛਕਾਓ ਭੋਜਨ। ਇੱਥੇ ਆਪਣੇ ਕੋਲ ਹੀ ਸੱਦ ਲੈ, ਚਾਹ ਕਰ ਦੀਂ ਫਿਰ। ਵਿਦਿਆਰਥੀ ਦਾ ਤਾਂ ਮਹਾਯੁੱਗ ਹੁੰਦਾ।" ਨਸੀਬ ਚਾਹੁੰਦਾ ਸੀ ਕਿ ਅੰਦਰ ਬੈਠ ਕੇ ਉਹ ਬਾਬਿਆਂ ਕੋਲ ਆਪਣਾ ਦਿਲ ਫਰੋਲੇ। ਬਾਬੇ ਸੱਜਣ ਪੁਰਸ਼ ਅਤੇ ਵਿਦਵਾਨ ਹਨ, ਕੀ ਹੈ ਕੋਈ ਸਿੱਖ ਮੱਤ ਹੀ ਮਿਲ ਜਾਵੇ। ਤਈਏ ਤਾਪ ਵਰਗਾ ਹੱਡਾਂ ਨੂੰ ਚਿੰਬੜਿਆ ਪੁਸ਼ਪਿੰਦਰ ਦਾ ਖਿਆਲ ਕਿਤੇ ਉਹਨੂੰ ਕਿਸੇ ਗਾਰ ਵਿੱਚ ਹੀ ਨਾ ਲਿਜਾ ਸੁੱਟੇ। ਜੱਕੋ-ਤੱਕੀ ਵਿੱਚ ਪਿਆ ਤਾਂ ਉਹ ਥਾਂ ਦੀ ਥਾਂ ਬੈਠਾ ਰਿਹਾ। ਬਾਬਿਆਂ ਕੋਲ ਅੰਦਰ ਕਮਰੇ ਵਿੱਚ ਜਾਣ ਦਾ ਹੌਸਲਾ ਉਹਦੇ ਕੋਲ ਇਕੱਠਾ ਨਹੀਂ ਹੋ ਰਿਹਾ ਸੀ। ਕਮਰੇ ਵਿੱਚ ਥਾਲੀ ਦੇ ਕੇ ਮੋਦਨ ਲੰਗਰ ਵਿੱਚ ਵਾਪਸ ਆਇਆ ਅਤੇ ਇੱਕ ਥਾਲੀ ਹੋਰ ਲੈ ਕੇ ਨਸੀਬ ਨੂੰ ਹਾਕ ਮਾਰ ਦਿੱਤੀ, "ਆ ਜਾਓ ਜੀ, ਆ ਜਾਓ ਫਿਰ।" ਨਾਲ ਦੀ ਨਾਲ ਚੁੱਲ੍ਹੇ ਉੱਤੇ ਚਾਹ ਵੀ ਧਰ ਲਈ। ਲੰਗਰ ਵਿੱਚ ਜਾ ਕੇ ਨਸੀਬ ਰੋਟੀ ਖਾਣ ਲੱਗਿਆ। ਮੋਟੀਆਂ-ਮੋਟੀਆਂ ਦੋ ਰੋਟੀਆਂ, ਮੂੰਗੀ ਦੀ ਦਾਲ, ਇੱਕ ਕੌਲੀ ਵਿੱਚ ਮੱਖਣੀ, ਇੱਕ ਵਿੱਚ ਦਹੀਂ, ਖੱਟੀ ਲੱਸੀ ਦਾ ਭਰਿਆ ਗਲਾਸ। ਨਸੀਬ ਨੇ ਹੋਰ ਕੁਝ ਨਹੀਂ ਮੰਗਿਆ। ਰੋਟੀ ਖਾ ਕੇ ਆਖਣ ਲੱਗਿਆ, "ਚਾਹ ਦੀ ਕੀ ਲੋੜ ਸੀ?" "ਬਾਬਿਆਂ ਦਾ ਹੁਕਮ ਸੀ ਜੀ। ਖੱਟੀ ਲੱਸੀ ਪੀਤੀ ਐ, ਚਾਹ ਪੀ ਲਈ ਤਾਂ ਅੰਦਰ ਜਾ ਕੇ ਲੜ ਨਾ ਪੈਣ।" ਆਪਣਾ ਮੂਡ ਠੀਕ ਕਰਨ ਲਈ ਨਸੀਬ ਨੇ ਹਾਸੇ ਵਿੱਚ ਆਖਿਆ, "ਲੜ ਪਈਆਂ ਤਾਂ ਬਾਬੇ ਹੈਗੇ ਫਿਰ ਸਮਝੌਤਾ ਕਰਾ ਦੇਣਗੇ।" "ਵਾਹ ਬਈ ਮਿੱਤਰਾ, ਬੱਲੇ ਤੇਰੇ।" ਮੋਦਨ ਦੀ ਹਾਜ਼ਰ ਜਵਾਬੀ ਉੱਤੇ ਨਸੀਬ ਦੰਗ ਰਹਿ ਗਿਆ। ਫੇਰ ਪੁੱਛਿਆ, "ਕਿੱਥੇ ਨੇ ਘਰ ਜਵਾਨ ਦੇ?" "ਪਿੰਡ ਤਾਂ ਸਾਡਾ ਜੀ ਚੰਨਣਵਾਲ ਹੈ।" "ਹੁਣ ਸਮਝ ਲੈ ਬਾਬਿਆਂ ਕੋਲ ਹੀ ਆ।"
ਇਹੀ ਘਰ-ਬਾਰ ਐ, ਪਿੰਡ ਤਾਂ ਆਪਾਂ ਜਾਣਾ ਨਹੀਂ ਮੁੜ ਕੇ। ਚੰਨਣ ਵਾਲੋਂ ਕਿਹਦਾ ਮੁੰਡਾ ਹੋਇਆ ਤੂੰ? ਨਸੀਬ ਨੇ ਸੁੱਤੇ ਹੀ ਪੁੱਛ ਲਿਆ। ਅਸੀਂ ਜ਼ਿਮੀਂਦਾਰ ਆਂ ਜੀ, ਮੈਂ ਅਮਰੀਕ ਸੂਹ ਦਾ ਮੁੰਡਾ ਆਂ, ਭੁੱਲਾ ਸੂਹ ਦਾ ਪੋਤਾ। ਨਸੀਬ ਦੇ ਮੱਥੇ ਵਿੱਚ ਇੱਕ ਚੀਸ ਉੱਠੀ। ਪੁਸ਼ਪਿੰਦਰ ਦੇ ਮਾਮੇ ਦਾ ਨਾਂ ਵੀ ਅਮਰੀਕ ਹੀ ਹੈ। ਝੱਟ ਦੇ ਕੇ ਪੁੱਛਿਆ, ਉਹੀ ਅਮਰੀਕ ਸਿਉਂ ਜਿਹਦੀ ਭੈਣ ਕੋਠੇ ਖੜਕ ਸਿੰਘ ਹੈ? ਹਾਂ ਜੀ, ਉਹ ਭੂਆ ਹੈ ਮੇਰੀ। ਤੁਸੀਂ ਕਿਵੇਂ ਜਾਣਦੇ ਹੋ ਜੀ? ਮੇਰੇ ਨਾਨਕੇ ਐ ਕੋਠੇ, ਕਹਿ ਕੇ ਨਸੀਬ ਚੁੱਪ ਹੋ ਗਿਆ ਤੇ ਫਿਰ ਕਿੰਨੀ ਹੀ ਦੇਰ ਮੋਦਨ ਦੇ ਮੂੰਹ ਵੱਲ ਟਿਕਟਿਕੀ ਲਾ ਕੇ ਦੇਖਦਾ ਰਿਹਾ। ਮੋਦਨ ਲੰਗਰ ਵਿੱਚ ਚੁੱਕਣ ਧਰਨ ਜਿਹਾ ਕੰਮ ਕਰਦਾ ਫਿਰਦਾ ਰਿਹਾ। ਇੱਕ ਵਾਰ ਵਿੱਚ ਦੀ ਬਾਬਿਆਂ ਵੱਲ ਵੀ ਗੇੜਾ ਮਾਰ ਆਇਆ। ਫੇਰ ਗਿਆ ਤਾਂ ਜੂਠੇ ਭਾਂਡੇ ਚੁੱਕ ਲਿਆਇਆ। ਨਸੀਬ ਲੱਕੜ ਦੀ ਫੱਟੀ ਉੱਤੇ ਬੈਠਾ ਘੁੱਟੀ-ਘੁੱਟੀ ਚਾਹ ਪੀਂਦਾ ਰਿਹਾ। ਕਿੰਨਾ ਹੀ ਚਿਰ ਮੋਦਨ ਸੰਬੰਧੀ ਸੋਚੀ ਗਿਆ। ਮੋਦਨ ਦੇ ਚਿਹਰੇ ਵਿੱਚੋਂ ਉਹਨੂੰ ਪੁਸ਼ਪਿੰਦਰ ਦਾ ਚਿਹਰਾ ਦਿਸਣ ਲੱਗਿਆ। ਉਹੀ ਅੱਖਾਂ, ਉਹੀ ਨੱਕ, ਉਹੀ ਚੌੜਾ ਮੱਥਾ। ਚਾਹ ਦਾ ਛੋਟਾ ਗਲਾਸ ਉਹਨੇ ਖਾਸਾ ਚਿਰ ਲਾ ਕੇ ਪੀਤਾ, ਠਹਿਰ ਠਹਿਰ ਕੇ, ਜਿਵੇਂ ਚਾਹ ਦੀਆਂ ਘੁੱਟਾਂ ਨਾਲ ਹੀ ਗੱਲਾਂ ਕਰਦਾ ਹੋਵੇ। ਚਾਹ ਮੁਕਾ ਕੇ ਨਸੀਬ ਕਹਿੰਦਾ, ਚੰਨਣ ਵਾਲ ਗਏ ਨੂੰ ਕਿੰਨਾ ਕੁ ਚਿਰ ਹੋ ਗਿਆ? 2 ਸਾਲ ਹੋ ਗਏ। ਜਦੋਂ ਦਾ ਆਇਆ ਮੁੜ ਕੇ ਨਹੀਂ ਗਿਆ ਭਰਾਵਾ। ਬਾਪੂ ਮਰ ਗਿਆ, 9ਵੀਂ 'ਚੋਂ ਪੜ੍ਹਦਾ ਸੀ। ਭਾਈਆਂ ਨੇ ਸਕੂਲੋਂ ਹਟਾ ਲਿਆ। ਅਖੇ ਆ ਇੱਧਰ ਖੇਤੀ ਦੇ ਕੰਮ 'ਚੋਂ ਪੈ ਸਾਡੇ ਨਾਲ। ਉਹ ਤਾਂ ਦੋਵੇਂ ਵਿਆਹੇ ਵੇ ਐ। ਮੈਂ ਕਿਹਾ ਮੈਂ ਤਾਂ ਪੜ੍ਹਨਾ। ਉਹ ਕਹਿੰਦੇ ਨਿਕਲ ਘਰੋਂ, ਆਪਾਂ ਇੱਥੇ ਆ ਗਏ ਬਸ। ਜੀ ਜੀ ਕਰਦੇ ਨੇ ਭਰਾਵਾ, ਕਹਿ ਕੇ ਜਿਵੇਂ ਅਪਣੱਤ ਜਿਹੀ ਦਿਖਾਈ ਹੋਵੇ। ਨਸੀਬ ਨੂੰ ਉਹਦਾ ਮੋਹ ਆਇਆ ਅਤੇ ਉਹਦੇ ਉੱਤੇ ਤਰਸ ਵੀ। ਮੋਦਨ ਦੀ ਜ਼ਿੰਦਗੀ ਤਾਂ ਕੁਝ ਉਹਦੇ ਆਪਣੇ ਨਾਲ ਹੀ ਮਿਲਦੀ ਜੁਲਦੀ ਸੀ। ਮਨ ਵਿੱਚ ਉਦਰੇਵਾਂ ਜਿਹਾ ਲਿਆ ਕੇ ਨਸੀਬ ਨੇ ਅੱਗੇ ਗੱਲ ਤੋਰੀ, ਤੈਨੂੰ ਲੈਣ ਨਹੀਂ ਆਇਆ ਕੋਈ? ਬਈ ਚੱਲ ਪਿੰਡ ਨੂੰ। ਨਾ, ਕਿਸੇ ਨੇ ਨਹੀਂ ਸਿਆਣਾ ਭਰਾਵਾ, ਕੌਣ ਹੈ ਕਿਸੇ ਦਾ? ਮਾਂ ਹੈਗੀ ਐ, ਉਹਨੂੰ ਭਰਜਾਈਆਂ ਨਹੀਂ ਸਿਰ ਚੁੱਕਣ ਦਿੰਦੀਆਂ, ਡੈਣਾਂ ਨੇ ਡੈਣਾਂ। ਲੰਗਰ ਵਿੱਚ ਬੈਠਾ ਨਸੀਬ ਉਹਦੇ ਨਾਲ ਖਾਸਾ ਚਿਰ ਗੱਲਾਂ ਕਰਦਾ ਰਿਹਾ। ਇੱਧਰ ਉੱਧਰ ਮੋੜ ਪਾ ਕੇ ਉਹ ਕੋਠਿਆਂ ਦੀ ਗੱਲ ਛੇੜਦਾ। ਮੋਦਨ ਦੇ ਫੁੱਫੜ ਹਰਦਿੱਤ ਸਿੰਘ ਦੇ ਮੁੰਡੇ ਹਰਿੰਦਰਪਾਲ ਅਤੇ ਕੁੜੀ ਪੁਸ਼ਪਿੰਦਰ ਦੀ ਗੱਲ ਜਦੋਂ ਆਉਂਦੀ ਤਾਂ ਉਹ ਪੱਥਰ ਜਿਹਾ ਬਣ ਕੇ ਰਹਿ ਜਾਂਦਾ ਅਤੇ ਚਾਹੁੰਦਾ ਕਿ ਮੋਦਨ ਪੁਸ਼ਪਿੰਦਰ ਦੀਆਂ ਗੱਲਾਂ ਕਰੀ ਜਾਵੇ ਤੇ ਉਹ ਸੁੰਨ ਜਿਹਾ ਹੋ ਕੇ ਸੁਣਿਆ ਚਲਿਆ ਜਾਵੇ। ਮੋਦਨ ਦੇ ਮੂੰਹੋਂ ਪੁਸ਼ਪਿੰਦਰ ਦਾ ਨਾਂ ਨਿਕਲਦਾ ਤਾਂ ਉਹਨੂੰ ਕੋਈ ਸੁੱਖ ਜਿਹਾ ਮਿਲਦਾ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।